ਕਹਿੰਦਾ ਤੂੰ ਜਿਮ ਨਾ ਆਈ। ਕੁੜੀ ਮੇਰੀ ਹਫਤਾ ਜਿਮ ਨਹੀਂ ਆਈ ਹੈਗੀ। ਜੇ ਕੱਲ ਆਈ ਤਾਂ ਉਹਨੂੰ ਫੜ ਕੇ ਇਹ ਖਿੱਚ ਧੂਈ ਕਰਨ ਲੱਗ ਪਿਆ, ਅੰਦਰ ਲਿਜਾਣ ਲੱਗ ਪਿਆ ਇਹਨੂੰ ਖਿੱਚ ਕੇ।
ਇਹਨੇ ਮੈਨੂੰ ਸ਼ਾਮ ਨੂੰ ਮੈਸੇਜ ਕਰਕੇ ਕਹਿੰਦਾ, ਜਿਹੜੀ ਤੇਰੀ ਆਕੜ ਆ ਨਾ, ਕਹਿੰਦਾ ਜੇ ਮੈਨੂੰ ਪਿਆਰ ਨਾ ਹੁੰਦਾ ਤੇਰੇ ਨਾਲ ਤਾਂ ਫਿਰ ਮੈਂ ਤੈਨੂੰ ਦੱਸਦਾ।
ਕੁੜੀ ਨੇ ਰੌਲਾ ਪਾਤਾ, ਐਨੀ ਚ ਇਹਨੂੰ ਫੜ ਕੇ ਬਾਹਰ ਕੱਢਣ ਲੱਗ ਪਿਆ ਇਹ। ਕੁੜੀ ਦੇ ਘਰੂਟ ਘਰਾਟ ਵੱਢੇ ਇਹਨੇ, ਖਿੱਚਾ ਧੂਈ ਕੀਤੀ ਆ ਇਹਨੇ।
ਇਹਨੇ ਮੇਰੇ ਨਾਲ ਹੱਥ ਪਾਈ ਕੀਤੀ ਆ, ਠੀਕ ਹੈ, ਹੱਥ ਪਾਈ ਕੀਤੀ। ਇਹਨੇ ਮੈਨੂੰ ਕਿਹਾ, ਕਹਿੰਦਾ ਜਾਂ ਤਾਂ ਕਮਰੇ 'ਚ ਜਾ ਕੇ ਗੱਲ ਕਰੂੰਗਾ ਜਾਂ ਨਾਲੇ ਕਹਿੰਦਾ ਤੇਰੀ ਮੈਂ ਬਾਂਹ ਤੋੜ ਦੇਣੀ ਆ।
ਉਹ ਨਹੀਂ ਕਹਿ ਰਿਹਾ, ਜਿਹੜਾ ਬਾਹਰ ਸੀ ਨਾ ਇੱਕ ਬੰਦਾ, ਉਹ ਕਹਿੰਦਾ ਇਹ ਪੁਲਿਸ ਵਾਲਾ ਹੀ ਆ ਉਹ ਵੀ ਕਹਿੰਦਾ ਦੱਸੋ ਕੀ ਕਾਰਵਾਈ ਬਣੀ ਇੱਥੇ, ਦੱਸੋ। ਅੰਦਰ ਸਾਨੂੰ ਜਾਣ ਨਹੀਂ ਦਿੰਦੇ, ਸਾਡੀ ਕੋਈ ਰਿਪੋਰਟ ਨਹੀਂ ਲਿਖ ਰਹੇ ਜੀ।
ਠੀਕ ਹੈ, ਫਿਰ ਇਹਨੇ ਮੇਰੇ ਹੱਥ ਪਾਈ ਕੀਤੀ, ਸਾਰੇ ਸਾਹਮਣੇ ਕੀਤੀ ਆ, ਠੀਕ ਹੈ। ਮੈਨੂੰ ਕਹਿੰਦਾ ਜਾਂ ਮੈਂ ਤੈਨੂੰ ਵੀ ਮਾਰ ਦੇਣਾ, ਮੈਂ ਆਪ ਵੀ ਮਰ ਜਾਣਾ, ਤੇਰੇ ਥੱਪੜ ਲਾਉਂਗਾ ਮੂੰਹ ਤੇ।
ਕਹਿ ਰਹੇ ਪੁਲਿਸ ਵਾਲੇ?
ਉਹ ਕਹਿੰਦਾ ਵੀ ਇਦਾਂ ਦਾ ਕੋਈ ਮਾਮਲਾ ਨਹੀਂ ਹੈਗਾ ਇਹਦੇ ਨਾਲ ਛੇੜ ਛੇੜ।
ਛੇੜਛਾੜ ਦਾ। ਅੱਛਾ, ਜੇ ਛੇੜਛਾੜ ਹੋ ਜਾਂਦੀ ਫੇਰ ਮਾਮਲਾ ਦਰਜ ਕਰਨਾ ਸੀਗਾ।
ਫੇਰ ਮਾਮਲਾ ਦਰਜ ਹੋਣਾ ਸੀ।
ਨਹੀਂ, ਕੁੱਟਮਾਰੀ ਕੀ, ਧੱਕੇਸ਼ਾਹੀ ਕੀਤੀ ਆ, ਕੁੜੀ ਦੇ ਸੱਟਾਂ ਮਾਰੀ ਵੱਜੀਆਂ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live। ਰਾਹੋਂ ਰੋਡ ਤੇ ਇੱਕ ਜਿਮ ਮਾਲਕ ਦੇ ਉੱਤੇ ਇੱਕ ਲੜਕੀ ਦੇ ਨਾਲ ਕੁੱਟਮਾਰ ਕਰਨ ਦੇ, ਖਿੱਚ ਧੂ ਕਰਨ ਦੇ ਆਰੋਪ ਲੱਗੇ ਨੇ ਤੇ ਇਸੇ ਮਾਮਲੇ ਦੇ ਵਿੱਚ ਲੜਕੀ ਜਿਹੜੀ ਹੈਗੀ ਆ ਥਾਣਾ ਟਿੱਬਾ ਦੇ ਵਿੱਚ ਆਈ ਹੈ ਦਰਖਾਸਤ ਦੇਣ ਵਾਸਤੇ ਤੇ ਉਸ ਤੋਂ ਬਾਅਦ ਕੀ ਕਾਰਵਾਈ ਹੋਈ ਹੈ ਤੇ ਅਸੀਂ ਲੜਕੀ ਨਾਲ ਵੀ ਗੱਲਬਾਤ ਕਰਾਂਗੇ, ਉਹਦੇ ਪਰਿਵਾਰਕ ਮੈਂਬਰਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਤੁਸੀਂ ਆਜੋ, ਬਣੇ ਰਹੋ ਸਾਡੇ ਨਾਲ। ਬੇਟਾ, ਕੀ ਨਾਮ ਹੈ?
ਦੀਆ ਬੰਗਾ।
ਇਹ ਕੀ ਹੋਇਆ ਸੀ ਪੂਰਾ ਮਾਮਲੇ ਦੇ ਬਾਰੇ ਦਿਓ ਜਾਣਕਾਰੀ।
ਸਰ, ਮੈਂ ਜਿੰਮ 'ਚ ਲੱਗੀ ਸੀ, ਸਟੈਪ ਟੂ ਫਿਟਨੈਸ, ਠੀਕ ਹੈ। 2-3 ਮਹੀਨੇ ਤੋਂ ਹੀ ਹੋਏ ਸੀਗੇ। ਇੱਕ ਦਿਨ ਸਰ ਨੇ ਹੀ ਮੈਨੂੰ ਕਹਿਤਾ ਵੀ ਮੈਂ ਤੈਨੂੰ ਪਸੰਦ ਕਰਦਾ। ਇਸ ਗੱਲੋਂ ਮੈਂ ਉਹਨੂੰ ਨਾ ਨੁੱਕਰ ਕਰਤੀ ਵੀ ਨਹੀਂ, ਆਪਣਾ ਕੋਈ ਕੁਛ ਨਹੀਂ, ਫਿਊਚਰ ਵੀ ਨਹੀਂ ਹੈਗਾ, ਕੁਛ ਨਹੀਂ ਹੈਗਾ, ਠੀਕ ਹੈ। ਇਹ ਗੱਲ ਹੋਈ ਤਾਂ ਉਸ ਤੋਂ ਬਾਅਦ ਇਹਨੇ ਮੇਰੇ ਤੋਂ ਮਾਫੀ ਮੰਗ ਲਈ। ਕਹਿੰਦਾ ਮੈਂ ਕਹਿੰਦਾ ਤੇਰਾ ਭਰਾ ਆ, ਤੂੰ ਮੇਰੀ ਭੈਣ ਆ, ਅੱਜ ਤੋਂ ਬਾਅਦ ਇੱਦਾਂ ਦੀ ਕੋਈ ਗੱਲਬਾਤ ਨਹੀਂ ਹੋਊਗੀ। ਮਾਫੀ ਮੰਗ ਲਈ, ਠੀਕ ਆ, ਮੈਂ ਇਗਨੋਰ ਕਰਤਾ। ਪਰ ਕੱਲ ਮੈਂ ਜਿੰਮ 'ਚ ਗਈ ਡੇਢ ਹਫ਼ਤੇ ਬਾਅਦ, ਇਹਨੇ ਮੈਨੂੰ ਸ਼ਾਮ ਨੂੰ ਮੈਸੇਜ ਕਰਕੇ ਕਹਿੰਦਾ ਜਿਹੜੀ ਤੇਰੀ ਆਕੜ ਆ ਨਾ, ਕਹਿੰਦਾ ਜੇ ਮੈਨੂੰ ਪਿਆਰ ਨਾ ਹੁੰਦਾ ਤੇਰੇ ਨਾਲ ਤਾਂ ਫਿਰ ਮੈਂ ਤੈਨੂੰ ਦੱਸਦਾ।
ਅੱਛਾ,
ਇਹਨੇ ਇਹ ਗੱਲ ਕਹੀ। ਉੱਤੋਂ ਮੇਰੇ ਕਰੈਕਟਰ 'ਤੇ ਇਹਨੇ ਸਵਾਲ ਚੱਕੇ ਆ, ਠੀਕ ਹੈ। ਮੈਂ ਅਗਰ ਜਵਾਬ ਦੇਣ ਲੱਗੀ ਸੀ ਤਾਂ ਇਹਨੇ ਮੈਨੂੰ ਬਲੌਕ ਕਰਤਾ। ਅੱਜ ਮੈਂ ਪੁੱਛਣ ਗਈ ਵੀ ਇੱਦਾਂ ਕਿਉਂ ਕਿਹਾ ਤੂੰ, ਇਹਨੇ ਮੇਰੇ ਨਾਲ ਹੱਥ ਪਾਈ ਕੀਤੀ ਆ, ਠੀਕ ਹੈ। ਹੱਥ ਪਾਈ ਕੀਤੀ, ਇਹਨੇ ਮੈਨੂੰ ਕਿਹਾ, ਕਹਿੰਦਾ ਜਾਂ ਤਾਂ ਕਮਰੇ 'ਚ ਜਾ ਕੇ ਗੱਲ ਕਰੂੰਗਾ ਜਾਂ ਨਾਲੇ ਕਹਿੰਦਾ ਤੇਰੀ ਮੈਂ ਬਾਂਹ ਤੋੜ ਦੇਣੀ ਆ, ਠੀਕ ਹੈ। ਫਿਰ ਇਹਨੇ ਮੇਰੇ ਹੱਥ ਪਾਈ ਕੀਤੀ, ਸਾਰੇ ਸਾਹਮਣੇ ਕੀਤੀ ਆ, ਠੀਕ ਹੈ। ਮੈਨੂੰ ਕਹਿੰਦਾ ਜਾਂ ਮੈਂ ਤੈਨੂੰ ਵੀ ਮਾਰ ਦੇਣਾ, ਮੈਂ ਆਪ ਵੀ ਮਰ ਜਾਣਾ, ਤੇਰੇ ਥੱਪੜ ਲਾਉਂਗਾ ਮੂੰਹ ਤੇ।
ਅੱਛਾ।
ਇਹਨੇ ਇੰਨੀ ਗੱਲ ਕਹੀ ਹੈ।
ਤੇ ਇਹ ਫਿਰ ਹੁਣ ਮੰਨ ਲਓ ਕਿ ਇਹ ਚਾਹੁੰਦਾ ਸੀਗਾ ਵੀ ਤੁਹਾਨੂੰ ਕੀ ਕਹਿੰਦਾ ਮੈਂ ਪਿਆਰ ਕਰਦਾ ਤੁਹਾਨੂੰ?
ਹਾਂ, ਨਹੀਂ, ਬਿਲਕੁਲ ਵੀ ਨਹੀਂ।
ਅੱਛਾ, ਤੇ ਤੁਸੀਂ ਨਹੀਂ ਸੀ ਕਰਦੇ?
ਮੈਂ ਤਾਂ ਇਹਨੂੰ ਆਪਣਾ ਭਰਾ ਮੰਨਿਆ, ਇਹਨੇ ਹਰਕਤ ਕੀਤੀ ਆ।
ਅੱਛਾ, ਤੇ ਅੱਜ ਸਿਰਫ ਹੱਥੋਂ ਪਾਈ ਹੋਈ ਹੈ ਕਿ ਕੋਈ ਛੇੜਖਾਨੀ ਵੀ ਹੋਈ ਹੈ?
ਹੱਥੋਂ ਪਾਈ ਹੋਈ ਆ। ਮੈਨੂੰ ਕਹਿੰਦਾ ਕਮਰੇ ਜਾ ਕੇ ਗੱਲ ਕਰਦੇ ਆ, ਮਾਰਨ ਕੁੱਟਣ ਤੱਕ ਆ ਗਿਆ ਸੀਗਾ, ਜਾਣ ਨਹੀਂ ਦੇ ਰਿਹਾ ਸੀ। ਕਹਿੰਦਾ ਮੈਂ ਪੁਲਿਸ ਬੁਲਾਣੀ, ਮੈਂ ਕਿਹਾ ਬੁਲਾ, ਮੇਰੀ ਜਦ ਕੋਈ ਗਲਤੀ ਨਹੀਂ, ਸਾਰਾ ਇਲਜ਼ਾਮ ਮੇਰੇ ਤੇ ਥੋਪਤਾ ਇਹਨੇ।
ਤੇ ਤੁਸੀਂ ਹੁਣ ਅੱਜ ਇੱਥੇ ਥਾਣੇ ਆਏ ਹੋ ਤੇ ਕੀ ਕਰਨ ਆਏ ਹੋ?
ਸਜ਼ਾ,
ਨਹੀਂ, ਕੋਈ ਦਰਖਾਸਤ ਲਿਖਾਉਣ ਆਏ ਹੋ, ਕੀ ਕਰਨ ਆਏ ਹੋ?
ਪਰਚਾ ਦੇਣਾ।
ਅੱਛਾ, ਤੇ ਹੁਣ ਤੁਹਾਨੂੰ ਕੀ ਅੰਦਰੋਂ ਆਸ਼ਵਾਸਨ ਦਿੱਤਾ ਪੁਲਿਸ ਨੇ?
ਅਸੀਂ ਪਰਚਾ ਕਰਾਉਣਾ ਬਸ।
ਮਾਤਾ ਜੀ, ਕੀ ਨਾਮ ਹੈ?
ਕਮਲਜੀਤ।
ਇਹ ਕੀ ਹੋਇਆ ਸੀ ਪੂਰਾ ਮਾਮਲਾ, ਇਹਦੇ ਬਾਰੇ ਥੋੜੀ ਜਾਣਕਾਰੀ।
ਭਾਜੀ, ਕੁੜੀ ਮੇਰੇ ਜਿਮ ਜਾਂਦੀ ਹੈ ਤੇ ਉੱਥੇ ਜਾਣੀ ਪਹਿਲਾਂ ਤਾਂ ਕੋਈ ਇਦਾਂ ਦੀ ਗੱਲਬਾਤ ਨਹੀਂ ਸੀਗੀ। ਇਹ ਹੁਣ ਇਹਨੂੰ ਮੈਸੇਜ ਮੂਸੇਜ ਕਰਦਾ ਸੀ ਤੇ ਕੁੜੀ ਨੂੰ ਛੇੜਛਾੜ ਕਰਦਾ ਸੀ। ਕੁੜੀ ਆ ਕੇ ਘਰ ਦੱਸਿਆ ਇਹਨੇ, ਕੁੜੀ ਨੇ ਨਾ ਕੀਤੀ ਵੀ ਮੈਂ ਇਸ ਕੰਮ ਦੇ ਵਿੱਚ ਨਹੀਂ ਹੈਗੀ। ਇਹ ਧਮਕੀਆਂ ਦੇਣ ਲੱਗ ਪਿਆ ਇਹਨੂੰ, ਕੁੜੀ ਨੂੰ, ਕਹਿੰਦਾ ਤੂੰ ਜਿਮ ਨਾ ਆਈ। ਕੁੜੀ ਮੇਰੀ ਹਫਤਾ ਜਿਮ ਨਹੀਂ ਆਈ ਹੈਗੀ। ਜੇ ਕੱਲ ਆਈ ਤਾਂ ਉਹਨੂੰ ਫੜ ਕੇ ਇਹ ਖਿੱਚ ਧੂਈ ਕਰਨ ਲੱਗ ਪਿਆ, ਅੰਦਰ ਲਿਜਾਣ ਲੱਗ ਪਿਆ ਇਹਨੂੰ ਖਿੱਚ ਕੇ। ਕੁੜੀ ਨੇ ਰੌਲਾ ਪਾਤਾ, ਐਨੀ 'ਚ ਇਹਨੂੰ ਫੜ ਕੇ ਬਾਹਰ ਕੱਢਣ ਲੱਗ ਪਿਆ। ਇਹ ਕੁੜੀ ਦੇ ਘਰੂਟ ਘਰਾਟ ਵੱਢੇ ਇਹਨੇ, ਖਿੱਚਾ ਧੂਈ ਕੀਤੀ ਆ ਇਹਨੇ।
ਮੈਡੀਕਲ ਕਰਵਾਇਆ ਤੁਸੀਂ?
ਮੈਡੀਕਲ ਹਲੇ ਨਹੀਂ ਕਰਾਇਆ ਹੈਗਾ।
ਅੱਛਾ, ਤੇ ਤੁਸੀਂ ਹੁਣ ਇੱਥੇ ਥਾਣੇ ਦਰਖਾਸਤ ਲਿਖਾਉਣਾ ਹੈ?
ਹਾਂਜੀ, ਦਰਖਾਸਤ ਦੇਣ ਆਏ ਆ ਅਸੀਂ। ਕਾਰਵਾਈ ਕਰਾਉਣੀ ਹੈ ਤੇ ਜਿਮ ਬੰਦ ਹੋਣਾ ਚਾਹੀਦਾ ਇਹਦਾ। ਅੱਜ ਮੇਰੀ ਕੁੜੀ ਨਾਲ ਹੋਈ, ਭਲਕ ਨੂੰ ਕਿਸੇ ਹੋਰ ਕੁੜੀ ਨੂੰ ਵੀ ਕਰ ਸਕਦਾ ਇਹ।
ਠੀਕ ਹੈ ਜੀ। ਇਹ ਕੌਣ ਹੈਗਾ, ਕੌਣ ਹੈ ਮੁੰਡਾ, ਇਹ ਕਿੱਥੇ ਹੈਗਾ ਜਿਮ?
ਇਹ ਜਿਮ ਹੈਗਾ ਆ, ਕਿਹੜੀ ਕਲੋਨੀ ਆ ਇਹ ਮੇਰੇ ਕੋਲ?
ਜਗੀਰਪੁਰ ਰੋਡ ਦੇ ਅੰਦਰ ਹੈ, ਕੇਲੇ ਵਾਲੀ ਫੈਕਟਰੀ ਕੋਲ ਹੈ, ਸਟੈਪ ਟੂ ਫਿਟਨੈਸ, ਇਹ ਉਹ ਜਿਮ ਹੈ। ਹਾਂਜੀ।
ਤੇ ਹੁਣ ਤੁਸੀਂ ਇਹ ਕੀ ਚਾਹੁੰਦੇ ਹੋ ਵੀ ਇਹ ਪੂਰੀ ਕਾਰਵਾਈ ਹੋਣੀ ਚਾਹੀਦੀ ਪੁਲਿਸ ਵੱਲੋਂ?
ਪੂਰੀ ਕਾਰਵਾਈ ਹੋਣੀ ਚਾਹੀਦੀ ਹੈ, ਜਿਮ ਬੰਦ ਹੋਣਾ ਚਾਹੀਦਾ ਹੈ।
ਤੁਹਾਡੀ ਉਮਰ ਕਿੰਨੀ ਹੈ?
ਮੇਰੀ 19 ਸਾਲ ਦੀ ਹੈ।
ਠੀਕ ਹੈ। ਸੋ ਤੁਹਾਡਾ, ਤੁਸੀਂ ਇੱਥੇ ਆ ਜਾਓ, ਤੁਹਾਡਾ ਕੀ ਨਾਮ?
ਮੈਂ ਨਾਂ ਰਜਿੰਦਰ ਕੁਮਾਰ ਗੋਰਾ ਜੀ।
ਹਾਂ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਾਡੀ ਕੁੜੀ ਨਾਲ ਵਧੀਕੀ ਕੀਤੀ ਹੈ ਉਹਨੇ, ਅਸੀਂ ਕਹਿੰਦੇ ਅਸੀਂ ਕਾਰਵਾਈ ਕਰਨਾ ਚਾਹੁੰਦੇ ਹਾਂ, ਠੀਕ ਨਾ ਜੀ। ਕੱਲ੍ਹ ਨੂੰ ਅਸੀਂ, ਉਹ ਕਹਿੰਦਾ ਅਸੀਂ ਮਾਫੀ ਮੰਗ ਲੈਂਦੇ ਹਾਂ, ਇਹਦਾ ਮਤਲਬ ਕੱਲ੍ਹ ਨੂੰ ਕੁੜੀ ਹੋਰ ਨਾ ਕਰਕੇ ਫਿਰ ਮਾਫੀ ਮੰਗਣਗੇ। ਇਸ ਕਰਕੇ ਅਸੀਂ ਇਹਨੂੰ ਸਟੈਂਡ ਕਰਨਾ ਚਾਹੁੰਦੇ, ਇਹਨੂੰ ਬੰਦੇ ਤੇ ਪਰਚਾ ਕਰਾਉਣਾ ਚਾਹੁੰਦੇ ਹਾਂ ਅਸੀਂ। ਸਾਡੀ ਸੁਣਵਾਈ ਕੋਈ ਨਹੀਂ ਕਰ ਰਿਹਾ, ਕਹਿੰਦੇ ਕੀ ਕਾਰਵਾਈ ਕਹਿੰਦੇ ਬਣਦੀ ਇੱਥੇ। ਇਹ ਪ੍ਰਸ਼ਾਸਨ ਇੱਦਾਂ ਕਰ ਰਿਹਾ, ਪੁਲਿਸ ਵਾਲੇ ਕਹਿ ਰਹੇ ਜੀ। ਮੈਂ ਤਾਂ ਜਾ ਕੇ ਉਹਨੂੰ ਕਹਿੰਦੇ ਦੱਸੋ ਕੀ ਕਾਰਵਾਈ ਬਣਦੀ ਇੱਥੇ।
ਕਿਹਦੇ ਕੋਲ ਹੈਗਾ ਮਾਮਲਾ, ਕਿਹੜਾ ਬੰਦਾ ਲਿਖ ਰਿਹਾ?
ਇਹ ਕੀ ਨਾਂ ਸੀ ਇਹਦਾ?
ਦਰਖਾਸਤ ਕੌਣ ਲਿਖ
ਕੀ ਨਾਂ ਕਿਹਦਾ ਜਿਹੜਾ ਕਰ ਰਿਹਾ ਹੈਂਡਲ ਆਪਾਂ ਨੂੰ? ਕਮਲਜੀਤ। ਕਮਲਜੀਤ।
ਕੁਲਵਿੰਦਰ।
ਹਾਂਜੀ।
ਕੀ ਕਹਿ ਰਹੇ ਹੋ?
ਉਹ ਨਹੀਂ ਕਹਿ ਰਿਹਾ, ਜਿਹੜਾ ਬਾਹਰ ਸੀ ਨਾ ਇੱਕ ਬੰਦਾ, ਉਹ ਕਹਿੰਦਾ ਇਹ ਪੁਲਿਸ ਵਾਲਾ ਆ ਉਹ ਵੀ, ਕਹਿੰਦਾ ਦੱਸੋ ਕੀ ਕਾਰਵਾਈ ਬਣੀ ਇੱਥੇ, ਦੱਸੋ। ਅੰਦਰ ਸਾਨੂੰ ਜਾਣ ਨਹੀਂ ਦਿੰਦੇ, ਸਾਡੀ ਕੋਈ ਰਿਪੋਰਟ ਨਹੀਂ ਲਿਖ ਰਹੇ ਜੀ, ਦੱਸੋ।
ਕੀ ਕਹਿ ਰਹੇ ਪੁਲਿਸ ਵਾਲੇ?
ਉਹ ਕਹਿੰਦਾ ਵੀ ਇਦਾਂ ਦਾ ਕੋਈ ਮਾਮਲਾ ਨਹੀਂ ਹੈਗਾ ਇਹਦੇ ਨਾਲ ਛੇੜਛਾੜ।
ਛੇੜਛਾੜ ਦਾ। ਅੱਛਾ, ਜੇ ਛੇੜਛਾੜ ਹੋ ਜਾਂਦੀ ਫੇਰ ਮਾਮਲਾ ਦਰਜ ਕਰਨਾ।
ਇਹ ਮਾਮਲਾ ਦਰਜ ਹੋਣਾ ਸੀ।
ਨਹੀਂ, ਕੁੱਟਮਾਰੀ ਕੀ ਧੱਕੇਸ਼ਾਹੀ ਕੀਤੀ ਆ, ਕੁੜੀ ਦੇ ਸੱਟਾਂ ਮਾਰੀ ਵੱਜੀਆਂ, ਉਹ 9 ਵਜੇ ਦੇਖੋ ਹੱਥ ਪਾਈ ਕੀਤੀ ਆ ਕੁੜੀ ਦੇ, ਤੁਸੀਂ ਦੇਖ ਸਕਦੇ ਹੋ। ਆ ਦੇਖੋ 9 ਵਜੇ ਆ ਕੁੜੀ ਤੱਕ ਹੱਥ ਪਾਈ ਕੀਤੀ ਪੂਰੀ।
ਪਿੱਛੇ ਕਮਰੇ ਸਾਰਾ ਕੁਝ ਦੱਸ, ਜਿਹੜੀ ਗੱਲ ਜੋ ਪੁੱਤ ਸੱਚ ਆ ਦੱਸ।
ਉੱਪਰ ਲੈ ਕੇ ਜਾ ਰਿਹਾ ਸੀ, ਕੋਠੇ ਜਾ ਕੇ ਗੱਲ ਕਰਦੇ, ਕਹਿੰਦਾ ਤੈਨੂੰ ਮੈਂ ਮਾਰ ਦੇਣਾ ਜਾਂ ਮੈਂ ਆਪ ਵੀ ਮਰ ਜਾਣਾ, ਬਾਂਹ ਤੋੜ ਦੇਣੀ ਕਹਿੰਦਾ ਤੇਰੀ ਮੈਂ।
ਸੋ ਪੁਲਿਸ ਦਾ ਇਸ ਮਾਮਲੇ ਦੇ ਵਿੱਚ ਕੀ ਕਹਿਣਾ ਹੈ ਸਰ? ਇੱਕ ਮਾਮਲਾ ਆਇਆ ਕੋਈ ਜਿਮ ਵਾਲੇ ਦੇ ਨਾਲ ਲੜਕੀ ਦਾ ਕੋਈ ਸੀਗਾ ਰੋਲਾ, ਕੀ ਸੀਗਾ ਪੂਰਾ ਮਾਮਲਾ, ਇਹਦੇ ਬਾਰੇ ਥੋੜੀ ਜਿਹੀ ਜਾਣਕਾਰੀ ਦਿਓ।
ਮਾਮਲਾ ਇਹ ਬੱਚਾ ਕੋਈ 2 ਸਾਲ ਪਹਿਲਾਂ ਇਹਨੇ ਜਿਮ ਜੁਆਇਨ ਕੀਤਾ ਸੀ। ਉਸ ਤੋਂ ਬਾਅਦ ਇਹ 1.5 ਸਾਲ ਪਹਿਲਾਂ ਜਿਹੜਾ ਜਿਮ ਦੇ ਵਿੱਚ ਇਹਨੇ ਜਾਣਾ ਆਉਣਾ ਛੱਡ ਦਿੱਤਾ ਸੀ। 1.5 ਕੁ ਮਹੀਨੇ ਤੋਂ ਲਗਾਤਾਰ ਫਿਰ ਜਾ ਰਹੀ ਸੀ। ਉੱਥੇ ਲੜਕਾ ਕਹਿ ਰਿਹਾ ਸੀਗਾ ਇਹਨੂੰ ਜਾਣ ਨੂੰ, ਲੜਕੀ ਨੂੰ, ਲੜਕੀ ਦਾ ਨਾਮ ਸੀਗਾ ਦੀਆ ਬੰਗਾ, ਕਿ ਨਾ ਆਓ। ਉਸ ਗੱਲ ਨੂੰ ਲੈ ਕੇ ਅੱਜ ਲੜਕੀ ਗੱਲਬਾਤ ਕਰਨ ਗਈ ਸੀ ਵੀ ਮੈਂ ਕਿਉਂ ਨਾ ਜਿਮ ਦੇ ਵਿੱਚ ਆਵਾਂ। ਉੱਥੇ ਆਪਸ ਵਿੱਚ ਦੋਨਾਂ ਦਾ ਰੌਲਾ ਰੱਪਾ ਜਿਹੜਾ ਥੋੜ੍ਹਾ ਜਿਹਾ ਪਿਆ ਸੀਗਾ ਜੀ।
ਜੀ, ਮੈਂ ਕਰ ਰਿਹਾ ਜੀ ਇਨਵੈਸਟੀਗੇਸ਼ਨ। ਹਾਂਜੀ, ਕੈਮਰੇ ਵਗੈਰਾ ਚੈੱਕ ਕਰ ਰਿਹਾ, ਜੋ ਵੀ ਬਣਦਾ ਉਹਦੇ ਅਕੋਰਡਿੰਗ ਮੈਂ ਅੱਗੇ ਫਰਦਰ ਕਾਰਵਾਈ ਕਰ ਦੂੰਗਾ।
ਠੀਕ ਹੈ ਧੰਨਵਾਦ ਜੀ, ਧੰਨਵਾਦ।
ਜੀ।
ਸੋ ਤੁਸੀਂ ਸੁਣਿਆ ਹੈ ਵੀ ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ ਆ ਤੇ ਉਸ ਤੋਂ ਬਾਅਦ ਕੈਮਰੇ ਵੀ ਚੈੱਕ ਕੀਤੇ ਜਾਣਗੇ ਤੇ ਜੋ ਵੀ ਉਸ ਤੋਂ ਬਾਅਦ ਬਣਦੀ ਹੋਈ ਕਾਰਵਾਈ ਹੈ, ਉਹ ਪੁਲਿਸ ਵੱਲੋਂ ਕੀਤੀ ਜਾਊਗੀ। ਤੁਹਾਡਾ ਇਸ ਵੀਡੀਓ ਬਾਰੇ ਕੀ ਵਿਚਾਰ ਹੈ? ਤੁਸੀਂ ਵੀ ਆਪਣੇ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਣਾ। ਇਸ ਤਰ੍ਹਾਂ ਦੀ ਅਗਲੀ ਅਪਡੇਟ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। Ludhiana ਤੋਂ ਕੈਮਰਾਮੈਨ ਹਨੀ ਦੇ ਨਾਲ ਪ੍ਰਦੀਪ ਭੰਡਾਰੀ, Ludhiana live.